ਹੋਰ ਚੀਮਾ ਸਾਹਿਬ, ਕਿਆ ਹਾਲ ਚਾਲ ਹੈ ਜੀ?
ਵਧੀਆ ਵਧੀਆ ਭਾਜੀ, ਸਭ ਵਧੀਆ ਭਾਜੀ।
ਹੋਰ ਸਿਹਤਾਂ? ਅੱਜ ਫਿਰ ਮੋਟਰ ਤੇ ਡੇਰੇ ਲੱਗੂਗੇ ਹੈਂ।
ਹੋਰ
ਚਲੋ ਆਓ ਕਰਦੇ ਹਾਂ ਤੁਹਾਡੀ ਇੰਟਰਵਿਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਸੋਨੇ ਵਿਖੇ ਪਹੁੰਚੇ ਹਾਂ, ਜਿੱਥੋਂ ਦਾ ਇੱਕ ਨੌਜਵਾਨ ਜੋ ਲਿਖਾਰੀ ਦੇ ਨਾਮ ਨਾਲ ਮਸ਼ਹੂਰ ਹੈ, ਜਿਸ ਨੂੰ ਕਿ ਤੁਸੀਂ ਕਿਸੇ ਨਾ ਕਿਸੇ ਪਲੇਟਫਾਰਮ ਤੇ ਦੇਖਿਆ ਹੋਊਗਾ, WhatsApp, Insta ਜਾਂ YouTube। ਅੱਜ ਆਪਾਂ ਤੁਹਾਡੀ ਉਹਦੇ ਨਾਲ ਮੁਲਾਕਾਤ ਕਰਾਉਂਦੇ।
ਕਿ ਸ਼ੇਰ ਦੇ ਦਿਲ ਜਿੱਡਾ ਦਿਲ ਚਾਹੀਦਾ, ਸੌਖੇ ਖੱਟ ਵੀ ਵੈਰ ਨਹੀਂ ਹੁੰਦੇ। ਆ ਜੁਰਤਾਂ ਦੇ ਨਾਲ ਹੋ ਸਕਦੇ ਨੇ, ਆ ਗੱਲਾਂ ਦੇ ਨਾਲ ਫੈਰ ਨਹੀਂ ਹੁੰਦੇ।
ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ।
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ।
ਤੇ ਭਾਜੀ, ਪਹਿਲਾਂ ਤਾਂ ਤੁਸੀਂ ਆਪਣੇ ਨਾਮ ਬਾਰੇ ਤੇ ਪਿੰਡ ਬਾਰੇ ਦੱਸੋ ਦਰਸ਼ਕ ਨੂੰ ਪਹਿਲਾਂ, ਕਿਉਂਕਿ ਕਾਫੀਆਂ ਨੂੰ ਤੁਹਾਡਾ ਰੀਅਲ ਨਾਮ ਨਹੀਂ ਪਤਾ ਹੋਣਾ। ਲਿਖਾਰੀ ਦੇ ਨਾਮ ਨਾਲ ਤੁਸੀਂ ਫੇਮਸ ਹੋ ਜ਼ਿਆਦਾ, ਤੇ ਆਪਣਾ ਰੀਅਲ ਨਾਮ ਤੁਹਾਡਾ ਕੀ ਹੈ ਤੇ ਪਿੰਡ ਕਿਹੜਾ ਆ ਤੇ ਕਿਹੜਾ ਜ਼ਿਲ੍ਹੇ 'ਚ ਪੈਂਦਾ ਹੈ?
ਨਾ ਨਾਮ ਮੇਰਾ ਭਾਜੀ ਹੈਗਾ ਸੰਦੀਪ ਸਿੰਘ ਚੀਮਾ, ਪੱਕਾ ਨਾਮ। ਲਿਖਾਰੀ ਦਾ ਮੈਨੂੰ ਵੈਸੇ ਲਿਖਣ ਦੇ ਤੌਰ ਤੇ ਜਾਣਿਆ ਜਾਂਦਾ ਹੈ, ਸ਼ਾਇਰੀ ਵਗੈਰਾ ਕਰਦੇ ਕਰਕੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਪਿੰਡ ਆਪਣਾ ਹੈਗਾ ਸੋਨਾ, ਜੋ ਨਵੇਂ ਸ਼ਹਿਰ ਜ਼ਿਲ੍ਹੇ ਦੇ ਨਜ਼ਦੀਕ ਆ ਇਹ, ਦੋ ਕਿਲੋਮੀਟਰ ਦੀ ਤਿੰਨ ਕਿਲੋਮੀਟਰ ਦੀ ਦੂਰੀ ਤੇ।
ਓਕੇ ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਚੀਮਾ ਸਾਹਿਬ, ਤੁਹਾਨੂੰ ਇਹ ਦੱਸੋ ਭਾਜੀ, ਤੁਸੀਂ ਜਿਹੜਾ ਸ਼ੁਰੂ ਕੀਤਾ ਲਿਖਣਾ, ਇਹ ਤੁਹਾਨੂੰ ਬਚਪਨ ਤੋਂ ਸ਼ੌਂਕ ਸੀ ਜਾਂ ਕਿ ਕਿਹੜੀ ਕਲਾਸ ਤੋਂ ਜਾਂ ਕਿੱਦਾਂ ਤੁਸੀਂ ਇਸ ਵੱਲ ਪਏ ਆ ਲਿਖਣ ਦੇ?
ਇਹ ਭਾਜੀ ਥੋੜ੍ਹਾ ਬਹੁਤਾ ਮੈਨੂੰ ਸ਼ੌਂਕ ਸੀਗਾ ਲਿਖਣ ਦਾ, ਅਤੇ ਥੋੜ੍ਹਾ ਬਹੁਤਾ ਲਿਟਰੇਚਰ ਪੜ੍ਹਨ ਦਾ ਸ਼ੌਂਕ ਸੀਗਾ, ਅਤੇ ਥੋੜ੍ਹਾ ਹਾਲਾਤ ਇਹੋ ਜਿਹੇ ਸੀਗੇ ਜਿਹਨਾਂ ਹਾਲਾਤਾਂ 'ਚੋਂ ਲੰਘਿਆ, ਜਾਣੀ ਵੀ ਕਹਿ ਸਕਦੇ ਆਪਾਂ ਆਦਤ ਪੈ ਗਈ, ਥੋੜ੍ਹੀ ਥੋੜ੍ਹੀ ਰੂਟੀਨ ਬਣੀ ਗਈ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਠੀਕ ਹੈ। ਪਹਿਲਾਂ ਤੁਸੀਂ ਸ਼ੇਰੋ ਸ਼ਾਇਰੀ ਕਰਨੀ ਸ਼ੁਰੂ ਕੀਤੀ, ਠੀਕ ਹੈ, ਉਸ ਤੋਂ ਬਾਅਦ ਤੁਸੀਂ ਗਾਣਾ ਵੀ ਕੀਤਾ।
ਹਾਂਜੀ ਹਾਂਜੀ। ਹਾਂਜੀ, ਗਾਣੇ ਵੀ, ਗਾਣੇ ਦੋ ਕੀਤੇ ਭਾਜੀ।
ਗਾਣਾ ਇੱਕ ਕਿ ਦੋ ਕੀਤੇ ਭਾਜੀ? ਦੋ ਗਾਣੇ ਕੀਤੇ।
ਹਾਂਜੀ।
ਪਹਿਲਾਂ ਤਾਂ ਆਪਾਂ ਲਿਖਣ ਵੱਲ ਆਈਏ, ਤੁਸੀਂ ਲਿਖਣਾ ਜਿਹੜਾ ਇਹ ਸਟਾਰਟ ਕਦੋਂ ਕੀਤਾ
ਲਿਖਦੇ ਨੂੰ ਭਾਜੀ ਮੈਨੂੰ ਘੱਟੋ ਘੱਟ ਨਹੀਂ ਜੇ ਦੇਖਿਆ ਤੇ ਤੇਰ੍ਹਾਂ ਚੌਦਾਂ ਸਾਲ ਦਾ ਲਗਭਗ ਹੋ ਹੀ ਗਏ ਆ।
ਲਿਖਦੇ ਨੂੰ?
ਹਾਂਜੀ
ਠੀਕ ਹੈ। ਇਹ ਜਿਹੜੀ ਤੁਹਾਡੀ ਲ- ਲਿਖਤ ਹੈ, ਜਦੋਂ ਮਸ਼ਹੂਰ ਹੋਈ, ਜਦੋਂ ਲੋਕ ਤੁਹਾਨੂੰ ਪਤਾ ਲੱਗਾ ਕਿ ਲੋਕਾਂ ਵਿੱਚ ਤੁਹਾਡਾ ਰੁਤਬਾ ਬਣ ਗਿਆ ਕਿ ਹੈ ਨਾ, ਤੁਹਾਡੇ ਕੋਲ ਲੋਕ ਆਉਣ ਜਾਣ ਲੱਗ ਗਏ ਬਹੁਤ, ਉਹ ਕਦੋਂ ਹੋਈ ਅਤੇ ਕਿਹੜੀਆਂ ਉਹ ਜਿਹੜੀਆਂ ਸੀਗੀਆਂ ਤੁਹਾਡੀਆਂ ਜ਼ਿਆਦਾ ਸ਼ੇਅਰ ਜਿਹੜੇ ਮਸ਼ਹੂਰ ਹੋਏ?
ਹਾਂਜੀ ਹਾਂਜੀ ਹਾਂਜੀ। ਸ਼ੇਅਰ ਲਗਭਗ ਭਾਜੀ ਰੱਬ ਦੀ ਮਿਹਰ ਨਾਲ ਆਪਣੇ ਸਾਰੇ ਚੱਲੇ ਜਿੰਨੇ ਵੀ ਆਪਾਂ ਹੁਣ ਤੱਕ ਲਿਖੇ ਆ, ਇੰਨੀ ਕੁ ਰੱਬ ਦੀ ਮਿਹਰ ਰਹੀ ਹੈ।
ਠੀਕ ਹੈ ਜੀ।
ਇਹ ਟਿਕਟੋਕ ਤੋਂ ਸ਼ੁਰੂ ਹੋਇਆ ਸੀਗਾ।
ਹਾਂਜੀ।
ਵੈਸੇ ਮੈਂ ਦੋ ਚਾਰ ਵੀਡੀਓ ਪਾਈਆਂ ਸੀਗੀਆਂ ਜਿੱਦਾਂ, ਅਤੇ ਨਾਲ ਦੇ ਯਾਰ ਦੋਸਤ ਕਹਿੰਦੇ ਸੀ ਵੀ ਤੂੰ ਲਿਖਦਾ ਥੋੜ੍ਹੀਆਂ ਬਹੁਤੀਆਂ ਵੀਡੀਓ ਪਾਇਆ ਕਰ, ਅਤੇ ਉਹ ਜਾਣੀ ਦੋ ਤਿੰਨ ਵੀਡੀਓ ਪਾਈਆਂ ਅਤੇ ਉਹ ਤੋਂ ਬਾਅਦ ਤੀਜੀ ਵੀਡੀਓ ਨੂੰ ਵਿਊ ਵਧੀਆ ਆ ਗਏ ਸੀਗੇ, ਪੰਜਾਹ ਕੇ ਟੱਪ ਗਏ ਸੀਗੇ।
ਹਾਂਜੀ। ਠੀਕ ਹੈ ਜੀ। ਪੰਜਾਹ ਕੇ ਟੱਪ ਗਏ ਸੀ।
ਹੌਲੀ ਹੌਲੀ ਪਾਉਣੀ ਸ਼ੁਰੂ ਕੀਤੀਆਂ ਅਤੇ ਮਹੀਨੇ ਬਾਅਦ ਜਾਣੀ ਵਧੀਆ ਚੱਲ ਪਿਆ ਜੀ ਆਪਣਾ।
ਵਧੀਆ ਚੱਲ ਪਿਆ ਜੀ।
ਹਾਂਜੀ।
ਅਤੇ ਤੁਹਾਨੂੰ ਜ਼ਿਆਦਾ ਤੁਹਾਡਾ ਪਹਿਲਾ ਸ਼ੇਅਰ ਕੋਈ ਜਿਹੜਾ ਸਭ ਤੋਂ ਜ਼ਿਆਦਾ ਫੇਮਸ ਹੋਵੇ,
ਜ਼ਿਆਦਾ ਜ਼ਿਆਦਾ ਭਾਜੀ ਮੈਂ ਬਰਥਡੇ 'ਤੇ ਲਿਖਿਆ ਸੀਗਾ ਇੱਕ।
ਹਾਂ, ਉਹ ਸੁਣਾ ਸਕਦੇ?
ਹਾਂਜੀ, ਸੁਣਾ ਸਕਦੇ ਹਾਂ ਜੀ। ਕਹਿੰਦਾ ਅੱਜ ਸਾਲ ਹੋ ਗਿਆ ਟੁੱਟੀ ਨੂੰ, ਮੇਰੀ ਕਿਸਮਤ ਚੰਦਰੀ ਪੁੱਟੀ ਨੂੰ, ਮੈਂ ਮਰਦੇ ਦਮ ਤੱਕ ਭੁੱਲਦਾ ਨਹੀਂ ਆ ਲਾਂਘ ਪਿਆਰ ਦੀ ਪੁੱਟੀ ਨੂੰ। ਤੂੰ ਜਦੋਂ ਦਾ ਮੈਨੂੰ ਛੱਡਿਆ ਏ, ਸਵਾਦ ਜ਼ਿੰਦਗੀ ਦੇ ਬੇਸਵਾਦੇ ਆ, ਜੇ ਭੁੱਲੀ ਨਹੀਂ ਤਾਂ ਵਿਸ਼ ਕਰਦੀ ਅੱਜ ਯਾਰ ਤੇਰੇ ਦਾ ਬਰਥਡੇ ਆ।
ਓਕੇ।
ਹਾਂਜੀ ਹਾਂਜੀ, ਦੋ ਮਿਲੀਅਨ ਵਿਊ ਗਏ ਸੀ ਭਾਜੀ ਉਹ।
ਅਤੇ ਇਹ ਤੁਹਾਡਾ ਜਿਹੜਾ ਪਹਿਲਾ ਜ਼ਿਆਦਾ ਦੋ ਮਿਲੀਅਨ ਗਏ। ਅਤੇ ਕਿ ਲਿਖਿਆ ਜਿਹੜਾ ਕਿੱਦਾਂ, ਕਿ ਕੋਈ ਪਿਆਰ ਦੀ ਸੱਟ ਸੁੱਟ 'ਤੇ ਲਿਖਿਆ, ਕਿੱਦਾਂ ਲਿਖਿਆ ਇਹ?
ਬਸ ਦਿਲ ਦਾ ਕਰੀਬੀ ਦੂਰ ਹੋ ਗਿਆ ਸੀਗਾ ਭਾਜੀ, ਬਸ ਉਹ ਇਹ।
ਹਾਂ, ਉਦੋਂ ਇਹ ਲਿਖਿਆ, ਉਦੋਂ ਯਾਨੀ ਲਿਖ ਤੁਹਾਡੀ ਦੂਈ ਹੋਈ।
ਹਾਂ ਬਸ। ਹਾਂਜੀ ਹਾਂਜੀ।
ਅਤੇ ਇਸ ਤੋਂ ਬਾਅਦ ਫਿਰ ਬੁਲੰਦੀਆਂ ਨੂੰ।
ਹੌਲੀ ਹੌਲੀ ਗੀਤ ਬਣਦੇ ਗਏ, ਬਸ ਵੀ ਭਾਜੀ ਚੱਲੀ ਗਈ ਕਲਮ, ਕਲਮ ਰੁਕਣ ਨਹੀਂ ਦਿੱਤੀ ਆਪਾਂ।
ਠੀਕ ਹੈ, ਠੀਕ ਹੈ। ਅਤੇ ਤੁਹਾਨੂੰ ਕਦੋਂ ਕੁ ਮਹਿਸੂਸ ਹੋਇਆ ਕਿ ਤੁਹਾਡੇ ਜਿਹੜੇ ਸ਼ੇਅਰ ਹੈ ਇਹ ਕਿ ਮੇਰੇ ਸਾਰੀ ਦੁਨੀਆ ਤੱਕ ਪਹੁੰਚਣੇ ਸ਼ੁਰੂ ਹੋ ਗਏ ਜਾਂ ਤੁਹਾਨੂੰ ਲੋਕ ਮਿਲਣ ਆਉਣ ਲੱਗ ਪਏ? ਕਿ- ਕਿੰਨੇ ਕੁ ਟਾਈਮ ਦੇ ਵਿੱਚ ਵਿੱਚ ਤੁਸੀਂ ਉਪਲਬਧੀ ਹਾਸਲ ਕਰ ਲਈ ਸੀ?
ਇਹ ਭਾਈ ਲਗਭਗ ਤਿੰਨ ਚਾਰ ਸਾਲ ਲੱਗ ਹੀ ਗਏ ਸੀਗੇ ਹੌਲੀ ਹੌਲੀ ਜ਼ਿਆਦਾ ਨਾਮ ਬਣਦੇ ਬਣਦੇ ਨੂੰ, ਜ਼ਿਆਦਾਤਰ ਦੇਖਿਆ ਜਾਵੇ ਆਪਾਂ।
ਠੀਕ ਹੈ, ਠੀਕ ਹੈ। ਅਤੇ ਵਿੱਚ ਕੁ ਫਿਰ ਤੁਸੀਂ ਵਿਦੇਸ਼ ਗਏ ਸੀ, ਉਦੋਂ ਜਾਣ ਤੋਂ ਪਹਿਲਾਂ ਇਹ ਤੁਹਾਡੀ ਹੋ ਗਈ ਸੀ ਪੂਰੀ, ਜਾਣੀ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਲਿਖਾਰੀ ਬਾਰੇ?
ਹਾਂ ਹਾਂਜੀ, ਲਗਭਗ ਲੱਗ ਹੀ ਗਿਆ ਸੀਗਾ ਬਾਈ ਸਾਰੇ ਪਾਸੇ ਜਿੱਦਾਂ।
ਠੀਕ ਹੈ,
ਹਾਂਜੀ, ਘਰ ਵੀ ਆਪਣੇ ਕਈ ਵਾਰ ਆਪਣੇ ਮਿੱਤਰ ਭਰਾ, ਆਪਣੇ ਸੱਜਣ ਫੋਟੋਆਂ ਖਿਚਾਉਣ ਆਉਂਦੇ ਰਹੇ ਆ।
ਠੀਕ ਹੈ ਜੀ।
ਅਤੇ ਹਾਂਜੀ।
ਅਤੇ ਫਿਰ ਤੁਸੀਂ ਵਿਦੇਸ਼ ਜਦੋਂ ਚਲੇ ਜਾਂਦੇ ਹੋ, ਉੱਥੇ ਜਾ ਕੇ ਆਪਣਾ ਇਹ ਜਿਹੜਾ ਤੁਸੀਂ ਸ਼ਡਿਊਲ ਸੀਗਾ ਤੁਹਾਡਾ ਇਹ ਲਿਖਤ ਦਾ, ਆਪਣੀ ਸ਼ੇਅਰੋ ਸ਼ਾਇਰੀ ਦਾ, ਇਹ ਜਾਰੀ ਰੱਖਿਆ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਜਾਰੀ ਰੱਖਿਆ ਭਾਜੀ, ਜਾਣੀ ਟਾਈਮ ਘੱਟ ਮਿਲਦਾ ਸੀਗਾ, ਪਰ ਜਿੰਨਾ ਵੀ ਟਾਈਮ ਮਿਲਦਾ ਸੀਗਾ ਮੈਂ ਆਪਣਾ ਕੱਢਦਾ ਸੀਗਾ।
ਕੱਢਦੇ ਜ਼ਰੂਰ ਸੀਗੇ, ਲਿਖਦੇ ਸੀ, ਇੱਦਾਂ ਹੀ ਚੱਲਦਾ ਰਿਹਾ।
ਹਾਂਜੀ। ਹਾਂਜੀ ਹਾਂਜੀ।
ਅਤੇ ਫਿਰ ਇੱਕ ਤੁਹਾਡੇ ਜਿੱਦਾਂ ਕਹਿ ਦਈਏ ਡਾਊਨ, ਤੁਸੀਂ ਫਿਰ ਥੱਲੇ ਆਏ, ਇੱਕ ਤੁਹਾਡੇ ਲਾਈਫ 'ਚ ਬਹੁਤ ਬੜਾ ਇੱਕ ਕਰੀ ਝਟਕਾ ਜਿਹਾ ਲੱਗਾ ਕਿ ਤੁਸੀਂ ਅਚਾਨਕ ਗਾਇਬ ਹੋ ਗਏ।
ਭਾਜੀ ਆਪਣਾ ਇੰਸਟਾਗ੍ਰਾਮ ਅਕਾਊਂਟ ਜਿਹੜਾ ਬੰਦ ਹੋ ਗਿਆ ਸੀਗਾ ਕੁਛ ਰਿਪੋਰਟਾਂ ਵੱਜਣ ਕਰਕੇ। ਥੋੜ੍ਹਾ ਕਿਸਾਨੀ ਮੁੱਦੇ ਦੇ ਹੱਕ 'ਚ ਪਾਈਆਂ ਸੀ ਆਪਾਂ ਵੀਡੀਓ, ਅਤੇ ਉੱਤੇ ਰਿਪੋਰਟਾਂ ਵੱਜੀਆਂ, ਥੋੜ੍ਹੀਆਂ ਰਿਪੋਰਟਾਂ ਪਹਿਲੇ ਵੱਜੀਆਂ ਹੋਈਆਂ ਸੀਗੀਆਂ, ਕਈ ਲੋਕ ਤਰੱਕੀ ਨਹੀਂ ਕਰਦੇ ਕਿਸੇ ਦੀ, ਉਹਦੇ ਕਰਕੇ।
ਅੱਛਾ ਜੀ, ਓਕੇ, ਠੀਕ ਹੈ, ਠੀਕ ਹੈ। ਜਿੱਦਾਂ ਯਾਨੀ ਕਿ ਤੁਸੀਂ ਕਿਸਾਨਾਂ ਦੇ ਹੱਕ ਵਿੱਚ ਜਿਹੜਾ ਪੋਸਟ ਪਾਉਣ ਦੇ ਕਾਰਨ ਉਹ ਜਿਹੜਾ ਤੁਹਾਡਾ ਅਕਾਊਂਟ ਜਿਹੜਾ ਹੈ ਨਾ ਅੜਾ ਦਿੱਤਾ ਗਿਆ, ਹਟਾ ਦਿੱਤਾ ਗਿਆ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਉਹਦੇ ਕਰਕੇ ਹਾਂਜੀ ਹਟਾ ਦਿੱਤਾ ਗਿਆ।
ਅਤੇ ਤੁਸੀਂ ਫਿਰ ਦੁਬਾਰਾ ਨਵਾਂ ਅਕਾਊਂਟ ਕਿੱਦਾਂ ਬਣਾਇਆ ਕੋਈ? ਦੱਸਿਆ ਦਰਸ਼ਕਾਂ ਤੱਕ ਪਹੁੰਚਿਆ ਨਹੀਂ, ਮੈਂ ਕਹਿੰਦਾ ਪੂਰੀ ਤੱਕ।
ਹਾਂਜੀ, ਦੁਬਾਰਾ ਬਣਾ ਦਰਸ਼ਕਾਂ ਤੱਕ ਭਾਜੀ ਪਹੁੰਚਿਆ ਨਹੀਂ ਗਾ, ਜਾਣੀ ਬਣਾਇਆ ਤਾਂ ਹੈਗਾ, ਹੁਣ ਰੱਬ ਦੀ ਮਿਹਰ ਨਾਲ ਚੱਲ ਰਿਹਾ, ਹੌਲੀ ਹੌਲੀ ਗਰੋ ਹੋ ਰਿਹਾ।
ਹਾਂਜੀ, ਟਾਈਮ ਤਾਂ ਲੱਗਦਾ ਹੀ ਹੈ।
ਕਿਸੇ ਵੀ ਚੀਜ਼ ਨੂੰ ਟਾਈਮ ਤਾਂ ਲੱਗਦਾ ਹੀ ਆ। ਹਾਂਜੀ।
ਪਰ ਵੈਸੇ ਇੱਕ ਗੱਲ ਦੱਸਣੀ ਚਾਹੁੰਦਾ ਮੈਂ ਦਰਸ਼ਕਾਂ ਨੂੰ, ਕਿਉਂਕਿ ਕੁਝ ਲੋਕਾਂ ਨੂੰ ਨਹੀਂ ਪਤਾ ਹੋਣਾ ਇਹ ਇਹਦੇ ਬਾਰੇ, ਮੁੰਡੇ ਬਾਰੇ। ਆਪਾਂ ਜਾਣੀ ਆਪਣਾ ਦੋਸਤ ਵੀ ਹੈ, ਮਿੱਤਰ ਵੀ ਹੈ, ਅਤੇ ਇਹ ਬਹੁਤ ਹੀ ਜਾਣੀ ਉਚਾਈ ਤੱਕ ਚਲ ਗਿਆ ਸੀ। ਇੱਕ ਤਰ੍ਹਾਂ ਕਹਿ ਦਈਏ ਕਿ ਬਹੁਤ ਵਧੀਆ ਸ਼ੇਅਰ ਸੀਗੇ ਇਹਦੇ, ਗਾਣੇ ਵੀ ਕੱਢੇ ਇਹਨਾਂ ਨੇ ਦੋ ਬਹੁਤ ਵਧੀਆ, ਉਹ ਵੀ ਲੋਕਾਂ ਨੇ ਬਹੁਤ ਹੁੰਗਾਰਾ ਦਿੱਤਾ, ਭਰਵਾਂ ਹੁੰਗਾਰਾ ਦਿੱਤਾ। ਇੱਥੋਂ ਤੱਕ ਕਿ ਸਾਨੂੰ ਵੀ ਪੁੱਛਦੇ ਰਹੇ ਲੋਕ ਕਿ ਇਹ ਸਾਡੇ ਟੱਚ ਸੀ, ਕਿ ਤੁਸੀਂ ਉਹਨੂੰ ਜਾਣਦੇ ਹੋ? ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਸੀ ਜਦੋਂ ਅਸੀਂ ਕਹਿੰਦੇ ਸੀ ਕਿ ਅਸੀਂ ਜਾਣਦੇ ਹਾਂ, ਤਾਂ ਉਹ ਕਹਿੰਦੇ ਸੀ ਸਾਡੀ ਫੋਨ 'ਤੇ ਗੱਲ ਕਰਾਓ। ਅਤੇ ਭਾਈ ਉਦੋਂ ਇੱਕ ਇਹੋ ਜਿਹਾ ਟਾਈਮ ਸੀਗਾ, ਤੁਸੀਂ ਉਹ ਟਾਈਮ ਨੂੰ ਹੁਣ ਯਾਦ ਕਰਦੇ ਹੋ ਕਿ ਇੱਕ ਟਾਈਮ ਪੂਰੀ ਤੂਤੀ ਬੋਲਦੀ ਸੀ, ਜਿੱਦਾਂ ਕਹਿ ਲਓ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਸੀ ਮਿਲਣ,
ਹਾਂਜੀ ਹਾਂਜੀ ਭਾਜੀ। ਹਾਂਜੀ, ਇੰਨੀ ਤਾਂ ਰੱਬ ਦੀ ਮਿਹਰ ਰਹੀ ਭਾਜੀ, ਪੂਰਾ ਜਾਣਦਾ ਸੀ ਆਪਾਂ ਸਾਰਾ ਜਿੰਨਾ ਜੀ ਕਹਿੰਦੇ।
ਹਾਂ। ਅਤੇ ਇੱਕੋ ਦਮ ਫਿਰ ਜਦ ਡਾਊਨ ਚਲ ਗਏ, ਥੱਲੇ ਚਲ ਗਏ ਹੈ ਨਾ, ਉਹ ਫਿਰ ਥੋੜ੍ਹਾ ਜਿਹਾ ਧੱਕਾ ਤਾਂ ਲੱਗਾ ਹੋਣਾ ਦਿਲ ਨੂੰ ਬਹੁਤ।
ਫਿਰ ਭਾਜੀ ਥੋੜ੍ਹਾ ਜਿਹਾ, ਹਾਂ ਥੋੜ੍ਹਾ ਜਿਹਾ ਤਾਂ ਭਾਜੀ ਲੱਗਾ ਹੀ ਆ ਧੱਕਾ ਵੀ, ਇੰਨਾ ਟਾਈਮ ਹੋ ਗਿਆ ਸੀਗਾ ਆਪਾਂ ਕਰਦਿਆਂ ਨੂੰ ਚੈਨਲ ਗਰੋਥ ਹੈ।
ਹਾਂ, ਮਿਹਨਤ ਬਹੁਤ ਸੀਗੀ ਨਾ ਕੀਤੀ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਅਤੇ ਕੋਈ ਜਦੋਂ ਹੁਣ ਤੁਸੀਂ ਨਵੇਂ ਸ਼ੇਅਰ ਕੋਈ ਸਾਨੂੰ ਸੁਣਾ ਸਕਦੇ ਹੋ?
ਨਵੇਂ ਸ਼ੇਅਰ ਭਾਜੀ ਮੈਂ ਤੁਹਾਨੂੰ ਸੁਣਾਉਣਾ।
ਹਾਂਜੀ,
ਕਹਿੰਦਾ ਮੇਰੇ ਦਿਲ ਵਿੱਚ ਦੁੱਖ ਰਹਿੰਦੇ ਮੁੱਖ ਉੱਤੇ ਹਾਸੇ, ਬੜਾ ਪੁੱਛਦੇ ਨੇ ਯਾਰ ਨਾਲੇ ਦਿੰਦੇ ਨੇ ਦਲਾਸੇ। ਦੱਸ ਕਿਹਨੂੰ ਕੀ ਖਬਰ ਜਿਹੜੀ ਬੀਤੀ ਸਾਡੇ ਨਾਲ, ਨਾ ਸਾਨੂੰ ਭੁੱਲੂ ਕਦੀ ਯਾਰਾ ਜੋ ਮਾੜੀ ਕੀਤੀ ਸਾਡੇ ਨਾਲ। ਲਾਏ ਦਿਲ ਤੇ ਜ਼ਖਮ ਬੜੇ ਗਹਿਰੇ ਯਾਰ ਨੇ, ਸਾਨੂੰ ਅੱਜ ਪਤਾ ਲੱਗਾ ਕਿਹਨੂੰ ਕਹਿੰਦੇ ਪਿਆਰ ਨੂੰ। ਹੁਣ ਚੁੱਪ ਬੋਲੇ ਜਜ਼ਬਾਤਾਂ ਦੀ ਜੋ ਕਾਪੀ ਉੱਤੇ ਲਿਖਦਾ ਮੈਂ, ਵੱਲ ਕੱਲਿਆਂ ਜ਼ਿੰਦਗੀ ਕੱਟਣਿਆਂ ਦਾ ਤੇਰੀ ਯਾਦਾਂ ਕੋਲੋਂ ਸਿੱਖਦਾ ਮੈਂ। ਮੈਨੂੰ ਮਰਦੇ ਦਮ ਤੱਕ ਯਾਦ ਰਹੂ ਤੇਰਾ ਧੋਖਾ ਪਿਆਰ ਨਿਸ਼ਾਨੀ ਦਾ, ਇਹ ਸੋਚ ਕੇ ਮੌਤ ਗਲ ਲਾ ਲਾਂਗੇ ਕਿ ਚੱਲ ਪੈ ਗਿਆ ਮੁੱਲ ਜਵਾਨੀ ਦਾ।
ਵਾਹ ਜੀ ਵਾਹ, ਤੁਹਾਡੇ ਸ਼ੇਅਰ ਤਾਂ ਭਾਜੀ ਬਹੁਤ ਵਧੀਆ ਨੇ।
ਹਾਂਜੀ
ਦੇਵੀ ਮਖਸੂਸਪੁਰੀ ਦੀ ਯਾਦ ਦਵਾਤੀ ਤੁਸੀਂ, ਬਿਲਕੁਲ ਦਰਦ ਭਰੇ ਸ਼ੇਅਰ ਆ ਜਿਹੜੇ ਤੁਸੀਂ ਆਪ ਹੀ ਲਿਖੇ ਸਾਰੇ?
ਹਾਂਜੀ ਹਾਂਜੀ ਭਾਜੀ।
ਆਪ ਹੀ ਲਿਖਦੇ ਹੋ।
ਹਾਂਜੀ,
ਅਤੇ ਹੁਣ ਤੁਸੀਂ ਇਸ ਟਾਈਮ ਇੰਸਟਾ 'ਤੇ ਜਿਹੜਾ ਤੁਹਾਡੇ ਅਕਾਊਂਟ ਹੈ, ਉਹ ਕਿਸ ਨਾਮ 'ਤੇ ਤੁਸੀਂ ਬਣਾਇਆ ਜੀ?
ਉਹ ਲਿਖਾਰੀ ਦੇ ਨਾਮ ਤੇ ਹੀ ਹੈ ਭਾਜੀ ਹੁਣ ਵੀ।
ਸੇਮ ਹੀ ਸੇਮ ਹੀ ਅਕਾਊਂਟ ਹੈ, ਜਾਣੀ ਜਿਹੜਾ ਪਹਿਲਾਂ ਸੀ ਉਸੇ ਨਾਮ 'ਤੇ ਹੈ, ਉਸੇ ਨਾਮ।
ਹਾਂਜੀ ਹਾਂਜੀ, ਉਸੇ ਨਾਮ ਤੇ ਹੀ ਹੈ। ਕਈ ਲੋਕਾਂ ਨੂੰ ਹਜੇ ਤੱਕ ਨਹੀਂ ਪਤਾ ਲੱਗਾ ਨਾ, ਤਾਂ ਉਹਦੇ ਕਰਕੇ।
ਹਾਂਜੀ, ਹਾਂ, ਤਾਂ ਉਹ ਵੀ ਦੱਸ ਦੇਣਾ ਚਾਹੁੰਦਾ ਕਿ ਸਾਡੇ ਜ਼ਰੀਏ ਵੀ ਕਈ ਲੋਕਾਂ ਤੱਕ ਇਹ ਗੱਲ ਪਹੁੰਚ ਜਾਵੇ ਕਿ ਜੋ ਲਿਖਾਰੀ ਦਾ ਪਹਿਲਾ ਜਿਹੜਾ ਸੀਗਾ ਅਕਾਊਂਟ, ਉਹ ਆਪਣਾ ਹੈਕ ਹੋ ਗਿਆ ਸੀ, ਜਾਂ ਰੱਖ ਲਓ ਕਿਸੇ ਨੇ ਕਹ ਲਓ ਰਿਪੋਰਟਾਂ ਮਾਰ ਕੇ ਉਡਾ ਦਿੱਤਾ ਕਿਸਾਨੀ ਧਰਨੇ ਦੇ ਹੱਕ ਵਿੱਚ, ਕਿਸਾਨਾਂ ਦੇ ਜਾਣੀ ਹੱਕ ਵਿੱਚ ਹੁੰਗਾਰਾ ਭਰਨ ਦਾ ਇਹਨਾਂ ਨੂੰ ਮੁੱਲ ਤਾਰਨਾ ਪਿਆ ਕਿ ਫਰਸ਼ ਕਹਿੰਦੇ ਹੁੰਦੇ ਅਰਸ਼ਾਂ ਤੋਂ ਫਰਸ਼ 'ਤੇ ਆਏ ਇਹ, ਸਿਰਫ ਇੱਕ ਕਿਸਾਨੀ ਧਰਨੇ ਦੇ ਹੱਕ ਵਿੱਚ ਰਿਪੋਰਟ ਪਾਉਣ 'ਤੇ।
ਰਿਪੋਰਟਾਂ ਮਾਰਤੀਆਂ ਵੀਡੀਓ ਪਾਉਣ ਦਾ।
ਅਤੇ ਸਾਡੇ ਹੁਣ ਦਰਸ਼ਕਾਂ ਨੂੰ ਵੀ ਚਾਹੀਦਾ ਕਿ ਇਹਨਾਂ ਨੂੰ ਪੂਰੀ ਸਪੋਰਟ ਦਿੱਤੀ ਜਾਵੇ, ਜੋ ਕਿ ਇੱਕ ਇਹਨਾਂ ਨੇ ਆਪਣਾ ਫਰਜ਼ ਨਿਭਾਤਾ ਸੀ, ਪਤਾ ਹੋਣ ਦੇ ਬਾਵਜੂਦ ਵੀ ਕਿ ਕੋਈ ਸਜ਼ਾ ਮਿਲ ਸਕਦੀ ਹੈ ਇਹਦੇ ਬਦਲੇ, ਇਹਨਾਂ ਨੇ ਫਿਰ ਵੀ ਡਟੇ ਰਹੇ ਕਿਉਂਕਿ ਇਹਨਾਂ ਦੇ ਪਿੱਛੇ ਇੰਨੇ ਜਾਣੇ ਸੀ। ਭਾਈ ਉਹਦੇ ਫੋਲੋਵਰ ਕਿੰਨੇ ਸੀਗੇ ਆਪਣੇ?
ਉਦੋਂ ਭਾਈ ਸੀਗਾ ਲੱਖ ਦੇ ਕਰੀਬ ਸੀਗਾ।
ਲੱਖ ਦੇ ਕਰੀਬ ਫੋਲੋਵਰ ਸੀਗਾ।
ਹਾਂਜੀ, ਟਿਕਟੋਕ ਤੇ ਵੀ ਡੇਢ ਲੱਖ ਸੀਗਾ ਟਿਕਟੋਕ ਤੇ ਵੀ ਲਗਭਗ।
ਠੀਕ ਹੈ ਜੀ। ਡੇਢ ਲੱਖ ਸੀ,
ਹਾਂਜੀ, ਇੰਸਟਾਗ੍ਰਾਮ ਤੇ ਸੀਗੇ ਸੱਤਰ ਕੇ ਸੀਗੇ।
ਸੱਤਰ ਕੇ ਇੰਸਟਾਗ੍ਰਾਮ ਸੀ।
ਹਾਂਜੀ ਹਾਂਜੀ।
ਓਕੇ। ਅਤੇ ਭਾਅ ਜੀ ਜਿੱਦਾਂ ਹੁਣ ਕਹੀ ਕਿ ਫੈਮਿਲੀ 'ਚ ਜਿੱਦਾਂ ਤੁਸੀਂ ਦੱਸਿਆ ਸਾਨੂੰ ਕਿ ਫੈਮਿਲੀ ਸ਼ੁਰੂ ਤੋਂ ਤੁਹਾਨੂੰ ਉਹ ਥੋੜ੍ਹਾ ਕਹਿ ਦਈਏ ਮਿਲਿਆ ਨਹੀਂ।
ਫੈਮਿਲੀ ਦੇ ਵਿੱਚ ਭਾਜੀ ਕੁਛ ਪਰਿਵਾਰਕ ਝਗੜੇ ਕਰਕੇ, ਜਿੱਦਾਂ ਬੇਬੇ ਬਾਪੂ ਦੀ ਲੜਾਈ, ਉਹਨਾਂ ਕਰਕੇ ਥੋੜ੍ਹਾ ਉਹਨਾਂ ਦੇ ਵਿੱਚ ਕਹਿ ਦਈਏ ਰਿਸ਼ਤਾ ਟੁੱਟਣ ਕਰਕੇ ਥੋੜ੍ਹਾ ਬਹੁਤਾ ਦੁੱਖ ਝੱਲਣਾ ਪਿਆ।
ਹੂੰ ਹਾਂਜੀ, ਤਾਂ ਮਾਂ ਦਾ ਪਿਆਰ ਪ੍ਰੋਪਰ ਮਿਲਿਆ ਨਹੀਂ।
ਜਿੱਦਾਂ ਮਾਂ ਦਾ ਪਿਆਰ ਪ੍ਰੋਪਰ ਮਿਲਿਆ ਨਹੀਂ ਆਪਾਂ ਨੂੰ ਕਹਿ ਲਈਏ ਸ਼ੁਰੂ ਤੋਂ ਹੀ ਜਾਣੀ।
ਹਾਂਜੀ, ਨਹੀਂ ਸ਼ੁਰੂ ਤੋਂ ਹੀ ਜ਼ਿੰਦਗੀ ਦੇ ਸਟਰਗਲ ਕਰ ਕਰਦੇ ਆ ਰਹੇ ਹੋ ਤੁਸੀਂ, ਜਾਣੀ ਇਹੋ ਜਿਹੇ ਹਾਲਾਤਾਂ ਨਾਲ ਲੜਦੇ ਆ ਰਹੇ ਹਾਂ।
ਬਸ ਹਾਂਜੀ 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 ਵੀ ਕਹਿ ਲਓ।
ਅਤੇ ਦੇਖੋ ਬਹੁਤ ਬ- ਜਾਣੀ ਕਹਿ ਦਈਏ ਇੱਕ ਕਿ ਮਾਂ ਤੋਂ ਬਿਨਾਂ ਬੱਚੇ ਨੂੰ ਰਹਿਣਾ ਬਹੁਤ ਔਖਾ ਹੁੰਦਾ, ਇਹੀ ਜਾਣਦਾ ਇਹਦਾ ਦੁੱਖ ਵਿਚਾਰੇ ਦਾ ਕਿ ਕਿੱਦਾਂ ਇਹ ਇੱਥੇ ਤੱਕ ਪਹੁੰਚਿਆ। ਅਤੇ ਸਾਡੇ
ਕਹਿੰਦਾ ਕਿ ਅਸੀਂ ਰਾਹੀ ਕੱਚਿਆਂ ਰਾਹਾਂ ਦੇ, ਤੁਸੀਂ ਪੈਰ ਕੱਚੇ ਤੇ ਧਰਦੇ ਨਹੀਂ। ਕੀ ਫਾਇਦਾ ਕੀਤੇ ਵਾਅਦਿਆਂ ਦਾ ਜਦ ਪਤਾ ਏ ਮੰਨਣੇ ਘਰ ਦੇ ਨਹੀਂ। ਮੈਂ ਬਾਰਾਂ ਕੀਤੀਆਂ ਮਰ ਮਰ ਕੇ, ਤੇਰੀ ਐਜੂਕੇਸ਼ਨ ਹਾਈ ਏ। ਕੀ ਮੇਲ ਮੇਰਾ ਦੱਸ ਤੇਰੇ ਨਾਲ, ਮੈਂ ਤਾਂ ਹੀ ਗੱਲ ਘਟਾਈ ਏ। ਮੈਂ ਆਪਣੇ ਬਾਰੇ ਸਭ ਦੱਸ ਦਿੱਤਾ, ਅੱਗੇ ਫੇਰ ਵੀ ਤੇਰੀ ਮਰਜ਼ੀ ਏ। ਉਂਝ ਮੈਂ ਵੀ ਮਰਦਾ ਤੇਰੇ ਤੇ, ਜਿੰਨਾ ਤੂੰ ਮੇਰੇ ਤੇ ਮਰਦੀ ਏ।
ਤੇ ਲਿਖਾਰੀ ਸਾਹਿਬ ਹੁਣ ਜਾਂਦੇ ਜਾਂਦੇ ਸਾਨੂੰ ਦੋ ਸ਼ੇਅਰ ਸੁਣਾ ਦਿਓ, ਇੱਕ ਤਾਂ ਆਪਣੀ ਜਿਹੜੇ ਤੁਹਾਡੀ ਯਾਰੀ ਦੋਸਤੀ ਇਹਨਾਂ 'ਤੇ ਅਤੇ ਇੱਕ ਆਪਣੀ ਮੁਹੱਬਤ 'ਤੇ, ਦੋ ਸ਼ੇਅਰ ਹੋ ਜਾਣ ਜੀ।
ਪਹਿਲਾਂ ਮੁਹੱਬਤ ਹੀ ਸੁਣਾ ਦਿੰਦੇ ਆ।
ਠੀਕ ਹੈ ਜੀ।
ਕਹਿੰਦਾ ਜਿੰਨਾ ਚਿਰ ਚੰਨੋ ਮੇਰੇ ਨਾਲ ਰਹੇ, ਮੈਨੂੰ ਓਨੀ ਉਮਰ ਬਥੇਰੀ ਹੈ। ਸਾਡਾ ਜਨਮ ਜਾਣ ਤੱਕ ਸਾਥ ਰਹੂ, ਮੈਂ ਉਹਦਾ ਤੇ ਉਹ ਮੇਰੀ ਹੈ।
ਬਹੁਤ ਵਧੀਆ ਲਿਖਾਰੀ ਸਾਹਿਬ, ਬਹੁਤ ਵਧੀਆ ਜੀ। ਮੁਹੱਬਤ 'ਤੇ ਬੜਾ ਡੂੰਘੀ ਸੱਟ ਲੱਗੀ ਹੈ ਦਿਲ 'ਤੇ।
ਕਿ ਅੱਜ ਕੱਲ੍ਹ ਦੀ ਦੁਨੀਆਦਾਰੀ ਯਾਰੋ, ਨਿਰਾ ਧੋਖਾ ਤੇ ਨਿਰੀ ਠੱਗੀ। ਜਾਨ ਯਾਰੀ ਤੋਂ ਕੋਈ ਬਿਰਲਾ ਹੀ ਵਾਰੇ, ਜੇ ਦਿਲ ਤੋਂ ਹੋਵੇ ਲੱਗੀ। ਗੁੱਡੀ ਚੜੀ ਕਿਸੇ ਦੀ ਕੋਈ ਨਹੀਂ ਜਰਦਾ, ਜਾਣ ਖਾਰ ਦਿਲਾਂ ਚੋਂ ਖਾਈ। ਕੋਈ ਵਿਗੜ ਜੇ ਕੰਮ ਦੋਸ਼ ਰੱਬ ਨੂੰ ਦਿੰਦੇ, ਕੰਡੇ ਆਪਣੇ ਜਾਣ ਵਿਛਾਈ। ਜਿਹੜੇ ਮੂੰਹ ਤੇ ਬਣਦੇ ਮਿੱਠੇ, ਉਹੀ ਆਪਣਾ ਬਣਾ ਕੇ ਠੱਗਦੇ। ਘਰ ਬੁੱਢੇ ਮਾਪਿਆਂ ਦੀ ਕੋਈ ਸਾਰ ਨਾ ਪੁੱਛੇ, ਜਾਂ ਮੰਦਰਾਂ ਚੋਂ ਰੱਬ ਲੱਭਦੇ। ਕੁਝ ਬੇਰੁਜ਼ਗਾਰੀ ਨੇ ਕੱਢੇ ਵੱਟ ਨੇ, ਕੁਝ ਮਾਰਿਆ ਬੁਰੇ ਹਾਲਾਤਾਂ। ਗਰੀਬ ਸੌਂ ਗਏ ਨਿਤ ਗੂੜੀ ਨੀਂਦੇ, ਅਮੀਰ ਜਾਗ ਕੇ ਕੱਟੇ ਰਾਤਾਂ। ਚੀਮਾ ਆਖਦਾ ਇਹ ਗੱਲ ਹਰ ਧੀ ਪੁੱਤ ਨੂੰ, ਜਵਾਨੀ ਗਲਤ ਕੰਮੀਂ ਨਾ ਰੋੜੋ। ਜਿਹਨੇ ਨੌ ਮਹੀਨੇ ਤੁਹਾਨੂੰ ਢਿੱਡ ਵਿੱਚ ਰੱਖਿਆ, ਮੁੱਲ ਉਹਦੀ ਕੁੱਖ ਦਾ ਤਾਂ ਮੋੜੋ।
ਬਹੁਤ ਵਧੀਆ ਸ਼ੇਅਰ ਹੈ ਭਾਜੀ ਤੁਹਾਡਾ ਬਹੁਤ।